ਵੀ ਜਿਹੜਾ ਰਾਮ ਨਾਮ ਜਪਣ ਵਾਲਾ, ਉਹਨੂੰ ਸ਼ਮਸ਼ਾਨ ਘਾਟ ਨਹੀਂ ਲਿਜਾਇਆ ਜਾਂਦਾ? ਲਿਜਾਇਆ ਜਾਂਦਾ। ਸਾੜਿਆ ਵੀ ਉਸੇ ਤਰ੍ਹਾਂ ਜਾਂਦਾ, ਦਫਨ ਵੀ ਉਸੇ ਤਰ੍ਹਾਂ ਹੀ ਕੀਤਾ ਜਾਂਦਾ, ਮੰਤਰ ਸ਼ਬਦ ਵੀ ਉਦਾਂ ਹੀ ਪੜ੍ਹੀ ਜਾਂਦੇ ਨੇ, ਅੰਤਮ ਅਰਦਾਸ ਵੀ ਉਸੇ ਤਰ੍ਹਾਂ ਹੀ ਪੜ੍ਹੀ ਜਾਂਦੀ ਹੈ। ਪਰ ਬਾਣੀ ਵਿੱਚ ਇੱਕ ਪੰਕਤੀ ਆਉਂਦੀ ਹੈ, ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ। ਇੰਨਾ ਫਰਕ ਹੈ। ਸਾਕਤ ਮਰੇ ਸੰਤ ਸਭ ਜੀਵੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਇਹ ਹੈ ਉਹਨਾਂ ਦੀ ਗੱਲਬਾਤ। ਹੁਣ ਇਹ ਇੱਕ ਬਹੁਤ ਗਹਿਰਾ ਵਿਸ਼ਾ ਹੈ ਵੀ ਉਹ ਕਿੱਦਾਂ ਨਹੀਂ ਮਰਦਾ, ਸਰੀਰ ਤੇ ਉਹਦਾ ਚਲਾ ਗਿਆ ਬਾਕੀਆਂ ਦੀ ਤਰ੍ਹਾਂ, ਉਹ ਨਹੀਂ ਮਰਦਾ, ਉਹ ਨਹੀਂ ਮਰਦਾ। ਉਹਦੀ ਸੋਚ ਨਹੀਂ ਮਰਦੀ, ਉਹਦਾ ਸੰਕਲਪ ਨਹੀਂ ਮਰਦਾ, ਉਹਦਾ ਨਿਸ਼ਚਾ ਨਹੀਂ ਮਰਦਾ, ਉਹਦਾ ਸੁਨੇਹਾ ਨਹੀਂ ਮਰਦਾ, ਉਹਦੇ ਮੂੰਹ ਚੋਂ ਨਿਕਲੇ ਬਚਨ ਨਹੀਂ ਮਰਦੇ।